ਦੁਨੀਆ ਦਾ ਸਭ ਤੋਂ ਵੱਡਾ ਲੋਕਾਂ ਦਾ ਇਕੱਠ, ਯਾਨੀ ਕਿ ਕੁੰਭ ਮੇਲਾ ਜਾਰੀ ਹੈ। ਇਹ ਮੇਲਾ ਹਰ ਬਾਰਾਂ ਸਾਲ ਬਾਅਦ ਇਲਾਹਾਬਾਦ, ਜਿਸ ਨੂੰ ਕਿ ਹੁਣ ਪ੍ਰਯਾਗਰਾਜ ਕਿਹਾ ਜਾਂਦਾ ਹੈ, ਉੱਥੇ ਹੁੰਦਾ ਹੈ। ਗੰਗਾ, ਯਮੁਨਾ ਤੇ ਸਰਸਵਤੀ ਦੇ ਸੰਗਮ ਵਿੱਚ ਡੁਬਕੀ ਲਗਾਉਣ ਲਈ ਸ਼ਰਧਾਲੂ ਆਉਂਦੇ ਨੇ। ਇਸ ਵਾਰ ਪ੍ਰਬੰਧਕ ਚਾਲੀ ਕਰੋੜ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਕਰ ਰਹੇ ਨੇ। ਹਿੰਦੂ ਮੰਨਦੇ ਨੇ ਕਿ ਇੱਥੇ ਡੁਬਕੀ ਲਗਾਉਣ ਨਾਲ ਉਹ ਜੀਵਨ ਅਤੇ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਂਦੇ ਨੇ। ਤਾਂ ਸਵਾਲ ਇਹ ਉੱਠਦਾ ਹੈ ਕਿ ਇੰਨੇ ਵੱਡੇ ਪੱਧਰ ਦੇ ਪ੍ਰੋਗਰਾਮ ਨੂੰ ਪ੍ਰਬੰਧਕ ਕਿਵੇਂ ਨੇਪਰੇ ਚਾੜ੍ਹਦੇ ਨੇ? ਇਹ ਨਾ ਸਿਰਫ ਧਾਰਮਿਕ ਮੇਲਾ ਹੈ, ਸਗੋਂ ਵੱਡੀ ਪ੍ਰਸ਼ਾਸਨਿਕ ਯੋਜਨਾ ਅਤੇ ਵਿਸ਼ਵ ਪੱਧਰੀ ਪ੍ਰਸਿੱਧੀ ਵਾਲਾ ਇੱਕ ਵਿਲੱਖਣ ਸਮਾਗਮ ਹੈ। ਆਓ ਮਹਾਕੁੰਭ ਦੋ ਹਜ਼ਾਰ ਪੱਚੀ ਬਾਰੇ ਕੁਝ ਦਿਲਚਸਪ ਤੱਥਾਂ ਤੇ ਝਾਤ ਮਾਰਦੇ ਹਾਂ। ਮਹਾਕੁੰਭ ਦੋ ਹਜ਼ਾਰ ਪੱਚੀ ਦੇ ਸਮੁੱਚੇ ਇੰਤਜ਼ਾਮ ਨੂੰ ਸੁਚਾਰੂ ਬਣਾਉਣ ਲਈ ਪ੍ਰਯਾਗਰਾਜ ਨੂੰ ਚਾਰ ਮਹੀਨਿਆਂ ਲਈ ਛਿਹੱਤਰਵਾਂ ਜ਼ਿਲ੍ਹਾ ਘੋਸ਼ਿਤ ਕੀਤਾ ਗਿਆ ਹੈ। ਇੱਥੇ ਹਰੇਕ ਜ਼ਿਲ੍ਹੇ ਵਾਂਗ ਪ੍ਰਸ਼ਾਸਨਿਕ ਵਿਭਾਗ ਮੌਜੂਦ ਨੇ, ਜਿਨ੍ਹਾਂ 'ਚ ਇੱਕ ਡਿਪਟੀ ਕਮਿਸ਼ਨਰ, ਤਿੰਨ ਐਡੀਸ਼ਨਲ ਡਿਪਟੀ ਕਮਿਸ਼ਨਰ, ਅਠਾਈ ਸਬ ਡਿਵੀਜ਼ਨਲ ਮੈਜਿਸਟ੍ਰੇਟ, ਇੱਕ ਤਹਿਸੀਲਦਾਰ, ਚੌਵੀ ਨਾਇਬ ਤਹਿਸੀਲਦਾਰ, ਛਪੰਜਾ ਪੁਲਿਸ ਥਾਣੇ, ਇੱਕ ਸਾਈਬਰ ਸੈੱਲ ਥਾਣਾ ਮੌਜੂਦ ਹੈ। ਇਸ ਤੋਂ ਇਲਾਵਾ ਤਿੰਨ ਐਂਟੀ ਹਿਊਮਨ ਤਸਕਰੀ ਯੂਨਿਟ, ਇੱਕ ਸੌ ਪਚਵੰਜਾ ਪੁਲਿਸ ਚੌਕੀਆਂ ਵੀ ਸ਼ਾਮਿਲ ਨੇ। ਇਹ ਵਿਸ਼ੇਸ਼ ਪ੍ਰਬੰਧ ਇਹ ਯਕੀਨੀ ਬਣਾਉਣਗੇ ਕਿ ਚਾਲੀ ਕਰੋੜ ਯਾਤਰੀਆਂ ਲਈ ਸੁਰੱਖਿਆ ਤੇ ਸ਼ਾਂਤੀ ਬਰਕਰਾਰ ਰਹੇ। ਮਹਾਕੁੰਭ ਦੋ ਹਜ਼ਾਰ ਪੱਚੀ ਵਿੱਚ ਯਾਤਰੀਆਂ ਦੀ ਸਿਹਤ ਸੰਭਾਲ ਲਈ ਸੌ ਬੈੱਡਾਂ ਦਾ ਹਸਪਤਾਲ ਤੇ ਦੋ ਆਈਸੀਯੂ ਬਣਾਏ ਗਏ ਨੇ। ਦੋ ਸੌ ਇਕਾਨਵੇਂ ਡਾਕਟਰਾਂ ਦੀ ਡਿਊਟੀ ਲਗਾਈ ਗਈ ਹੈ। ਇਸ ਤੋਂ ਇਲਾਵਾ ਇੱਕ ਸੌ ਬਿਆਸੀ ਨਰਸਿੰਗ ਸਟਾਫ, ਕਈ ਐਂਬੂਲੈਂਸਾਂ ਤੇ ਐਮਰਜੈਂਸੀ ਟੀਮ ਦੀ ਵੀ ਤੈਨਾਤੀ ਕੀਤੀ ਗਈ ਹੈ। ਇਹ ਮੈਡੀਕਲ ਸਹੂਲਤ ਯਾਤਰੀਆਂ ਨੂੰ ਵਧੀਆ ਸਿਹਤ ਸੁਵਿਧਾਵਾਂ ਮੁਹੱਈਆ ਕਰਵਾਉਣ ਦੇ ਲਈ ਹਰ ਵੇਲੇ ਤਿਆਰ ਬਰ ਤਿਆਰ ਹੈ। ਇੱਕ ਟੈਂਟ ਸਿਟੀ ਬਣਾਈ ਗਈ ਹੈ ਜੋ ਸੰਤਾਂ, ਯਾਤਰੀਆਂ ਤੇ ਵਿਅਕਤੀਗਤ ਮਹਿਮਾਨਾਂ ਲਈ ਹੈ। ਇੱਕ ਦਸ਼ਮਲਵ ਛੇ ਲੱਖ ਟੈਂਟ ਲਗਾਏ ਗਏ ਨੇ, ਸੌ ਡਾਰਮੈਟਰੀਆਂ ਅਤੇ ਢਾਈ ਸੌ ਬੈੱਡਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਮਹਿਮਾਨਾਂ ਲਈ ਵਿਸ਼ੇਸ਼ ਟੈਂਟ ਸਿਟੀ ਬਣਾਈ ਗਈ ਹੈ। ਇਸ ਤੋਂ ਇਲਾਵਾ ਇੱਕ ਲੱਖ ਪੰਤਾਲੀ ਹਜ਼ਾਰ ਟਾਇਲਟ ਅਤੇ ਸਤਾਹਠ ਹਜ਼ਾਰ ਲਾਈਟਸ ਲਗਾਈਆਂ ਗਈਆਂ ਨੇ। ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਦੋ ਹਜ਼ਾਰ ਸੱਤ ਸੌ ਪੰਜਾਹ ਸੀਸੀਟੀਵੀ ਕੈਮਰੇ, ਅੱਸੀ ਵੱਡੇ ਸਕਰੀਨ ਸੰਦੇਸ਼ ਪ੍ਰਦਰਸ਼ਨ ਲਈ ਅਤੇ ਪੰਜਾਹ ਸੀਟਾਂ ਵਾਲਾ ਕਮਾਂਡ ਤੇ ਕੰਟਰੋਲ ਸੈਂਟਰ ਬਣਾਇਆ ਗਿਆ ਹੈ। ਇਹ ਉੱਚ ਤਕਨੀਕੀ ਵਿਵਸਥਾ ਭੀੜ ਦੇ ਇੰਤਜ਼ਾਮ ਅਤੇ ਯਾਤਰੀਆਂ ਦੀ ਸੁਰੱਖਿਆ ਲਈ ਹੈਗੀ ਹੈ। ਇਹ ਕੁੰਭ ਵਾਤਾਵਰਣ ਮਿੱਤਰ ਯੋਜਨਾ ਨੂੰ ਵੀ ਉਤਸ਼ਾਹਿਤ ਕਰ ਰਿਹਾ ਹੈ। ਇਸ ਦੇ ਵਿੱਚ ਇੱਕ ਦਸ਼ਮਲਵ ਪੰਜ ਲੱਖ ਰੁੱਖ ਲੋਕ ਆਹ ਰਿਪੀਟ ਕਰ ਰਹੀ ਹਾਂ। ਇਹ ਕੁੰਭ ਵਾਤਾਵਰਣ ਮਿੱਤਰ ਯੋਜਨਾ ਵੀ ਨੂੰ ਵੀ ਉਤਸ਼ਾਹਿਤ ਕਰ ਰਿਹਾ ਹੈ। ਇਸ ਵਿੱਚ ਇੱਕ ਦਸ਼ਮਲਵ ਪੰਜ ਲੱਖ ਰੁੱਖ ਲਗਾਏ ਜਾਣਗੇ ਅਤੇ ਵੱਡੇ ਪੱਧਰ ਤੇ ਸਫਾਈ ਅਭਿਆਨ ਵੀ ਚੱਲ ਰਿਹਾ ਹੈ।
ਇਸ ਮਹਾਕੁੰਭ ਲਈ ਵਿਸ਼ਵ ਦੀ ਸਭ ਤੋਂ ਵੱਡੀ ਆਵਾਜਾਈ ਯੋਜਨਾ ਬਣਾਈ ਗਈ ਹੈ। ਤੇਰਾਂ ਹਜ਼ਾਰ ਟ੍ਰੇਨਾਂ, ਢਾਈ ਸੌ ਉਡਾਣਾਂ, ਅਠਤਾਲੀ ਰੇਲਵੇ ਪਲੇਟਫਾਰਮ ਨੇ। ਇਸ ਤੋਂ ਇਲਾਵਾ ਇੱਕੀ ਫੁੱਟ ਓਵਰਬ੍ਰਿਜ, ਪੰਜ ਸੌ ਚੁਰੰਜਾ ਟਿਕਟ ਵੈਂਡਿੰਗ ਮਸ਼ੀਨਾਂ ਤੇ ਸਾਢੇ ਤਿੰਨ ਸੌ ਸ਼ਟਲ ਬੱਸਾਂ ਦੀ ਵਿਵਸਥਾ ਕੀਤੀ ਗਈ ਹੈ। ਇਹ ਵਿਵਸਥਾ ਯਾਤਰੀਆਂ ਦੀ ਆਵਾਜਾਈ ਨੂੰ ਆਸਾਨ ਤੇ ਆਰਾਮਦਾਇਕ ਬਣਾਉਣ ਦੇ ਲਈ ਹੈ। ਵਿਸ਼ਵ ਭਰ ਦੀਆਂ ਯੂਨੀਵਰਸਿਟੀਆਂ ਤੋਂ ਵਿਦਿਆਰਥੀ ਅਤੇ ਵਿਗਿਆਨੀ ਇਸ ਮਹਾਕੁੰਭ ਵਿੱਚ ਭੀੜ ਪ੍ਰਬੰਧਨ ਦਾ ਅਧਿਐਨ ਕਰਨ ਲਈ ਆ ਰਹੇ ਨੇ। ਐਨਆਰਆਈ ਅਤੇ ਵਿਦੇਸ਼ੀ ਮਹਿਮਾਨਾਂ ਲਈ ਵੀ ਵਿਸ਼ੇਸ਼ ਵਿਵਸਥਾ ਵੀ ਕੀਤੀ ਗਈ ਹੈ। ਤੇ ਹੁਣ ਗੱਲ ਕਰਦੇ ਹਾਂ ਸ਼ਾਹੀ ਇਸ਼ਨਾਨ ਦੀ। ਹੁਣ ਅਗਲਾ ਸ਼ਾਹੀ ਇਸ਼ਨਾਨ ਉਨੱਤੀ ਜਨਵਰੀ ਨੂੰ ਮੰਨੀ ਮੱਸਿਆ ਵਾਲੇ ਦਿਨ ਹੋਵੇਗਾ। ਇਸ ਤੋਂ ਬਾਅਦ ਤਿੰਨ ਫਰਵਰੀ ਨੂੰ, ਫਿਰ ਬਾਰਾਂ ਫਰਵਰੀ ਅਤੇ ਅੰਤ ਵਿੱਚ ਛੱਬੀ ਫਰਵਰੀ ਨੂੰ ਸ਼ਾਹੀ ਇਸ਼ਨਾਨ ਹੋਵੇਗਾ। ਇਹਨਾਂ ਤਰੀਕਾਂ ਤੇ ਕਰੋੜਾਂ ਯਾਤਰੀ ਪਵਿੱਤਰ ਗੰਗਾ ਯਮੁਨਾ ਵਿੱਚ ਇਸ਼ਨਾਨ ਕਰਨਗੇ। ਇਸ ਵੱਡੇ ਉਤਸਵ ਲਈ ਇਕਾਨਵੇਂ ਸੌ ਕਰੋੜ ਦਾ ਬਜਟ ਰੱਖਿਆ ਗਿਆ ਹੈ। ਇਸ ਸਮਾਗਮ ਇਤਿਹਾਸ ਦਾ ਸਭ ਤੋਂ ਵਿਲੱਖਣ ਧਾਰਮਿਕ ਤੇ ਆਧੁਨਿਕ ਤਕਨੀਕ ਨਾਲ ਸੰਚਾਲਿਤ ਹੋਣ ਵਾਲਾ ਸਮਾਗਮ ਹੈ। ਕੁੰਭ ਮੇਲੇ ਵਿੱਚ ਕਈ ਰਸਮਾਂ ਸ਼ਾਮਿਲ ਨੇ, ਜਿਸ ਵਿੱਚ ਪਵਿੱਤਰ ਇਸ਼ਨਾਨ ਦੀ ਰਸਮ ਸਭ ਤੋਂ ਮਹੱਤਵਪੂਰਨ ਮੰਨੀ ਜਾਂਦੀ ਹੈ। ਇਸ ਵਿੱਚ ਤ੍ਰਿਵੇਣੀ ਸੰਗਮ ਵਿਖੇ ਕਰੋੜਾਂ ਸ਼ਰਧਾਲੂ ਪਵਿੱਤਰ ਇਸ਼ਨਾਨ ਕਰਦੇ ਨੇ। ਤ੍ਰਿਵੇਣੀ ਸੰਗਮ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਦਾ ਅਰਥ ਤਿੰਨ ਨਦੀਆਂ ਦਾ ਸੰਗਮ ਹੈ, ਜੋ ਕਿ ਗੰਗਾ, ਯਮੁਨਾ ਅਤੇ ਮਿਥਿਹਾਸਕ ਸਰਸਵਤੀ ਨਦੀ ਹੈ। ਇਹ ਸੰਗਮ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿਖੇ ਹੈ। ਇਸ ਪਵਿੱਤਰ ਇਸ਼ਨਾਨ ਰਾਹੀਂ ਮੰਨਿਆ ਜਾਂਦਾ ਹੈ ਕਿ ਵਿਅਕਤੀ ਸਾਰੇ ਪਾਪਾਂ ਤੋਂ ਸ਼ੁੱਧ ਹੁੰਦਾ ਹੈ ਅਤੇ ਆਪਣੇ ਆਪ ਨੂੰ ਅਤੇ ਆਪਣੇ ਪੂਰਵਜਾਂ ਨੂੰ ਪੁਨਰ ਜਨਮ ਦੇ ਚੱਕਰ ਤੋਂ ਮੁਕਤ ਕਰ ਸਕਦਾ ਹੈ ਅਤੇ ਨਾਲ ਹੀ ਮੋਕਸ਼ ਜਾਂ ਅਧਿਆਤਮਕ ਮੁਕਤੀ ਪ੍ਰਾਪਤ ਕਰ ਸਕਦਾ ਹੈ। ਪਵਿੱਤਰ ਇਸ਼ਨਾਨ ਦੇ ਨਾਲ ਸ਼ਰਧਾਲੂ ਪਵਿੱਤਰ ਨਦੀ ਦੇ ਕੰਢੇ ਪੂਜਾ ਵਿੱਚ ਸ਼ਾਮਿਲ ਹੁੰਦੇ ਨੇ ਅਤੇ ਵੱਖ-ਵੱਖ ਸਾਧੂਆਂ ਤੇ ਸੰਤਾਂ ਵੱਲੋਂ ਪ੍ਰਵਚਨਾਂ ਦਾ ਆਯੋਜਨ ਵੀ ਕੀਤਾ ਜਾਂਦਾ ਹੈ।